ਇਹ ਆਲੋ। ਉਹ ਤੇ ਜਿਹੜਾ ਕਸਾਣ ਦੀ ਜਿਹੜੀ ਇਸ ਟਾਕ ਤੇ ਪਾੜੀ ਦੀ ਮਾਰ ਚ ਵੱਜੀ ਹੈ। ਇਥੇ ਦੇ ਬੇਗਿਣਤੀ ਆ ਇਹਦੇ ਕਿੰਨੀ ਗਿਣਤੀ ਆ ਨਹੀਂ ਸਕਦੀ ਕਿੰਨੇ ਪਿੰਡ ਗੜੀ ਜਾਣੇ ਆ ਤੇ ਬੁੱਢੇ ਕੋੜ ਕੋਈ ਗਾਂ ਪਾਣੀ ਨਾ ਗਾ ਜੇ ਟੁੱਟ ਜਾਵੇ ਤੇ ਪਾਣੀ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਬੰਦਾ ਹੋਏ ਤੇ ਸੰਗਤਾਂ ਦੇ ਕੰਮ ਆ ਫੇ ਮਹਾਂਪੁਰ ਖਾਨੇ ਸੰਤਾਨੇ ਸਾਰਿਆਂ ਨੇ ਨਾਲ ਮਿਲ ਕੇ ਸਾਰਾ ਜਿਹੜਾ ਕੰਮ ਇਹ ਕੀਤਾ ਤੇ ਬਹੁਤ ਅਗਲੀ ਗੱਲ ਵਾ ਵਧੀਆ ਗੱਲ ਵਾ ਜੇ ਆ ਬਚਾਅ ਹੋ ਗਿਆ ਲੋਕਾਂ ਦਾ ਪਿਛਲੇ ਵਾਰੀ ਜਿ ਤਰ੍ਹਾਂ ਹੀ ਸੇ ਖਲੋਤੇ 10 ਮਿੰਟ ਤੇ ਉਥੇ ਟੁੱਟ ਗਿਆ ਬੰਨ ਤੇ ਸਾਰਾ ਇਲਾਕਾ ਇਹ ਖਤਮ ਹੋ ਗਿਆ ਜੇ ਤਾਂ ਉਹ ਬੱਤਤਾਜ ਨਹੀਂ ਆਏ ਤਾਂ ਹੀ ਉਹ ਅਜੇ ਉਤਰਾਂਗੇ ਵਿਚਾਰਾ ਦਾ ਕਦੇ ਕਰਜ਼ਾ ਵੀ ਨਹੀਂ ਲੱਥਾਣਾ ਦੇ ਉਹਨਾਂ ਦਾ ਉਹ ਕਿੰਨੇ ਕਰ 15 20000 ਰੁਪਇਆ ਕਿੱਲੇ ਦੇ ਲੱਗਣ ਡਿਆ ਤੇ ਸਾਰਾ ਝੋਨਾ ਮਰ ਜੇ ਕੋਈ ਪੱਲੇ ਦੀ ਕੇਸਾ ਜੱਟ ਦੇ ਰਹਿ ਜਾਂਦਾ ਸਰਕਾਰ ਕੋਲ ਮੰਗ ਕੀਤੀ ਕਿ 50000 ਰੁਪਏ ਘੱਟੋ ਘਾਟ ਸਰਕਾਰਾਂ ਦੀ ਮਰਜ਼ੀ ਆ ਦੇਣ ਮਰਜ਼ੀ ਨਾ ਦੇ ਸਰਕਾਰਾਂ ਦੀ ਗੱਲ ਕੋਈ ਨਹੀਂ ਅੱਗੇ ਲੰਮੀ ਹੈਗੀ ਤੇ ਸਰਕਾਰਾਂ ਦਾ ਉਹਨਾਂ ਦੀ ਖੁਸ਼ੀ ਦੀ ਗੱਲ ਚੱਲਦੀ ਆ ਜਿਹੜੀ ਸੰਗਤ ਆ ਇਹ ਸਾਰਿਆਂ ਨਾਲ ਵੱਡੀ ਆ ਤੇ ਸੰਗਤ ਨਹੀਂ ਆ ਜਿਹੜਾ ਕੰਮ ਆਵਾ ਇਹ ਆ ਕੇ ਸਾਭ ਲਿਆਵਾ ਤੇ ਆਪ ਦਾ ਸਾਰਾ ਬਾਰਾ ਮਾਹਰਾ ਕਿਰਪਾ ਕੀਤੀ ਅਰੇ ਵਿੱਚ ਆ ਕਰ ਲਿਆ ਜੇ ਸੰਗਤਾਂ ਤਾਂ ਨਾਲ ਹੀ ਇੱਕ ਨਾ ਜੋਰ ਲਾਉਂਦੀ ਮਾਹ ਮਹਰਖਾਨੇ ਬਾਹਰ ਗਏ ਆ ਕੰਪਾਵੇ ਕੈਨੇਡਾ ਬਾਵੇ ਸਖਾ ਉਸੇ ਫੋਨ ਲਾਇਆ ਇਹਨਾਂ ਸੰਗਤਾਂ ਨੇ ਸਾਨੂੰ ਫੋਨ ਲਾਇਆ ਅਈ ਉਹ ਲੋ ਉਸੇ ਵੇਲੇ ਕਾਲਾ ਇਸੇ ਟਾਈਮ ਨਾਲ ਪਹੁੰਚ ਗਏ ਸੰਗਤਾਂ ਨਾਲ ਲੈਦੀਆਂ ਤੋਲੇ ਤਾੜੇ ਭਰ ਕੇ ਜੰਨੀ ਕੋਸਟਾਈ ਕਰਕੇ ਦੇ ਆ ਵਨ ਮਹਾਰਾਜ ਦੀ ਮੇਲਾ ਥੋੜਾ ਵਸਾ ਤਾਦੇ ਬੜਾ ਸਹਿਯੋਗ ਦਿੱਤਾ ਨਾ ਜ਼ਭਰਾਵੜਿਆ ਨੇ ਤੇ ਜਨਾਬ ਸਹਿਯੋਗ ਦੇਂਦੇ ਦੇ ਹੌਣ ਉਹਦੇ ਪਾਣੀ ਪਾਣੀ ਦੇਣਾ ਇਦਾਂ ਤੇ ਇੱਧਰ ਪਾਣੀ ਦੇਦਾ ਫਿਰ ਐਨੂੰ ਪਾਣੀ ਦੇਦਾ ਹੀ ਹੈ ਸਾਰੇ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਪਹਿਲਾਂ ਗਾਹ ਕੀਤਾ ਸੀ ਇਹ ਸੀ ਜਿਹੜੇ ਪਾਣੀ ਮਾਰਵਾ ਸਕਦੀ ਆ ਔਰ ਉਹ ਗੱਲ ਆ ਵੀ ਸਾਰਾ ਪਤਾ ਹੈਗਾ ਜਿਹੜੇ ਲੋਕ ਆ ਸਰਕਾਰਾਂ ਵਾਂਨ ਨਾ ਪਤਾ ਨਹੀਂ ਕਿ ਉਹ ਟੁੱਟਦਾ ਕਿਸੇ ਨੂੰ ਪਾਣੀ ਕਿਸੇ ਉਹ ਆਪਾਂ ਉਹਨਾਂ ਲਈ ਗੱਲ ਕੀ ਕਰ ਸਕਦੇ ਆ ਕਿਸੇ ਵੀ ਉਹ ਗੰਮੀ ਨਹੀਂ ਉਹ ਆਪਾਂ ਉਹਨਾਂ ਨੂੰ ਕੀ ਆਖ ਸਕਦੇ ਵੀ ਉਹਨਾਂ ਨੂੰ ਪਤਾ ਤਾਂ ਹੈਗੇ ਤੇ ਆਪਣੇ ਭਰਾ ਹੀ ਆ ਉਹਨਾਂ ਨੂੰ ਜੇ ਆਪਾਂ ਨੂੰ ਪਤਾ ਲੱਗਦਾ ਟੁੱਟ ਜਾਣਾ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਟੁੱਟ ਜਾਣਾ ਪ੍ਰਸ਼ਾਸਨ ਜਾਗਦਾ ਉਹ ਤਾਂ ਮਰਜ਼ੀ ਆ ਨੋ ਨੁਕਸਾਨ ਕੋਈ ਤੇ ਜਾਪੂਦੋ ਜਾਗਦਾ ਸ਼ਕਾਲ ਦੇ ਜਦੋਂ ਹੋ ਜਾਂਦਾ ਉਦੋਂ ਤਾਂ ਕੋਈ ਪਛਤਾ ਕੋਣਾ ਬਾਹੂ ਪੋਰਾ ਚਾਰ ਬਾਣ ਟੁੱਟ ਗਿਆ ਤੇ 14 ਅਨਵਾਜ 15 20 ਦਿਨ ਹੋ ਗਏ ਉੱਥੇ ਲੰਗਰ ਵੀ ਲਾਏ ਆ ਸਾਰਾ ਲੋਕਾਂ ਨੂੰ ਚਾਰਾ ਵੀ ਦੇਣਦੇ ਆ ਫੀਡਾ ਵੀ ਦੇਣਦੇ ਆ ਸਾਰਾ ਕੰਮ ਦੇ ਨੇ ਕੱਲ ਜਦੋਂ ਹਨਮਨ ਦਾ ਫੋਨ ਕੀਤਾ ਰਿਹਾ ਜੀ ਕਿ ਆ ਸੰਪਾਲੀ ਕੇ ਬੌਰ ਬੋਰ ਜਾਣਦੇ ਉਦੋਂ ਮੁੜ ਕੇ ਫੇਰ ਐਸੇ ਇਹਨੇ ਜੇ ਫੋਨ ਕੀਤਾ ਵੀ ਸਾਰੇ ਐਨੂੰ ਆ ਗਏ ਵੀ ਚਲ ਉੱਥੇ ਤੇ ਟੁੱਟਾ ਹੀ ਆ ਕੱਲ ਇਹੋ ਹੀ ਸਾਮ ਦੇ ਕਦੇ ਇਧਰ ਇਲਾਕਾ ਮਾਰਿਆ ਜਾਵੇ ਕਦੇ 12 ਕਿਰਪਾ ਕਰ ਦੇ ਤੇ ਵਜ ਜਾਵੇ ਇਹਦੇ ਲੋਕ ਰੋਟੀ ਖਾਂਦੇ ਰਹਿ ਜਾਣ ਤੇ ਲੋਕਾਂ ਦਾ ਭਲਾ ਹੋ ਜਾ ਇਧਰ ਲੋਕ ਸਾਰੇ ਜਿੰਨੇ ਗਏ ਇਧਰਲੇ ਮਰੇ ਹੋਏ ਆ ਬੀਸੀ ਬੀਸੀ ਆਇਤੀ ਆਏ ਕੱਲ ਬੀਸੀ ਸਾਹਿਬ ਵੀ ਆਏ ਜੀ ਅਸਦੀਵਾ ਆਏ ਅਸਦੀਵਾ ਸਾਹਿਬ ਆਏ ਕੱਲ ਅਸਦੀਵਾ ਸਾਹਿਬ ਵੀ ਸ਼ਾਮੀ ਆਇਆ ਜੀ ਸ਼ਾਮੇ ਆਏ ਟੱਕਰ ਲਾ ਕੇ ਚੱਲੋ ਜਿੰਮੇਵਾਰ ਪਰਸਨ ਆਏ ਤਹਿਸੀਲ ਦਾ ਉਹ ਸ਼ਾਮੀ ਆਉਣ ਆਣ ਕੇ ਇਨਸਟ੍ਰਕਸ਼ਨ ਦੇਣਦਾ ਅਖਾਮੀ ਆਏ ਉਹਨਾਂ ਨੇ ਕਾਲ ਦੇਣ ਦੇ ਕੋਈ ਦਾ ਬਦਲ ਆਇਆ ਤੇ ਫਿਰ ਉਹ ਦਵਾਏ ਚਲੋ ਉਹਨਾਂ ਨੇ ਨਹੀਂ ਆਏ ਨੀ ਨਾ ਬੀਸ ਨਹੀਂ ਆਏ ਮੰਤਰੀ ਸਾਹਿਬ ਵੀ ਕੱਲ ਕਹਿੰਦੇ ਲਾਲਜੀ ਭੁੱਲੜ ਵੀ ਕੱਲ ਇਥੇ ਦੌਰਾ ਕਰਕੇ ਗਏ ਕੀ ਉਹ ਤੁਹਾਨੂੰ ਆਸ਼ਵਾਸ਼ਣ ਦੇ ਗਏ ਕੋਈ ਨਹੀਂ ਦੱਸੀ ਉਹਨਾਂ ਕਾਬਲ ਸਿੰਘ ਮਹਾਵਾ ਕਿਸਾਨ ਆਪੂ ਟਾਰੀਵਾਕਾ ਬਾਰਡਰ ਅੱਜ ਅਸੀਂ ਪਹੁੰਚੇ ਆ ਜੀ ਹਰੀਕੇ ਹੈਡ ਤੋਂ ਲੰਦੇ ਪਾਸੇ ਸਭਰਾ ਪਣ ਦੀ ਧਰਤੀ ਦੇ ਅਸੀਂ ਟਾਡੇ ਚੈਨਲ ਦੇ ਮਾਧਿਅਮ ਨਾਲ ਹੀ ਭਾਰਤੀ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਵੀ ਆੜੀ ਮਗਰਲੇ ਮੈਨੇ ਜ਼ਮੀਨ ਦੀ ਇਸਰੀ ਦਰਿਆ ਨਹੀਂ ਇਹ ਜ਼ਮੀਨ ਹੈ ਲੋਕਾਂ ਦੀ ਜ਼ਮੀਨ ਹੈ ਹਜ਼ਾਰਾਂ ਹੀ ਇਕਰ ਜਿਹੜੀ ਪ੍ਰਭਾਵਿਤ ਹੋ ਗਈ ਪਾਣੀ ਦੇ ਨਾਲ ਅਸੀਂ ਬੇਨਤੀ ਕਰਦੇ ਆ ਵੀ ਵਾਰ-ਵਾਰ ਇਹ ਜੰਮ ਦੇ ਮਰਨ ਵਾਲਾ ਹਸਾਬ ਬਣਿਆ ਪਾ ਕਿਸਾਨਾਂ ਦਾ ਆਪਣੇ ਪੁੱਤਾਂ ਨੂੰ ਪਾਲੀ ਹੋਈ ਜਿਹੜੀ ਫਸਲ ਹੁੰਦੀ ਆ ਉਹ ਜਦੋਂ ਇਹੋ ਜਿਹਾ ਪਾਣੀ ਆਉਗਾ ਮੀਂਹ ਪੈ ਕੇ ਕੁਦਰਤੀ ਤੁਸੀਂ ਦੇ ਕਹਿੰਦੇ ਕੁਦਰਤੀ ਆਫਤ ਆ ਪਰ ਇਹਨਾਂ ਦੇ ਜਿਲ੍ਹਾ ਨੂੰ ਪਛੀਖੇ ਖੜੇ ਆਲੇ ਆ ਬੰਨ ਬਣਾਉਂਦੇ ਨੇ ਕਿ ਕੁਦਰਤੀ ਆਫਤਾਂ ਜਾਂ ਕੀ ਚੀਜ਼ ਆ ਇਹਨਾਂ ਦਾ ਦਿਲ ਹੀ ਜਾਣਦਾ ਵਿਚਾਰਿਆਂ ਦਾ ਮਾਲ ਦੰਗਰ ਬਾਹਰ ਕਰਨਾ ਪੈਂਦਾ ਪਰਿਵਾਰ ਨੂੰ ਬਾਹਰ ਕਰਨਾ ਪੈਂਦਾ ਜਿਹੜੀ ਆਪਣੀ ਫਸਲ ਜਿਹਦੇ ਤੇ ਸੈਂਕੜੇ ਰੁਪਏ ਲਾ ਦੇ ਕੋ ਫਸਲ ਨੂੰ ਬੀਜਿਆ ਹੁੰਦਾ ਵਾ ਵਾਹਾਂ ਦਾ ਜਿਵੇਂ ਉਹ ਜ਼ਮੀਨ ਜੇ ਨਸ਼ਟ ਹੋ ਜਾਂਦੀ ਹੈ ਪਾਣੀ ਆ ਕੇ ਰੋੜ ਕੇ ਲੈ ਜਾਂਦਾ ਉਹ ਫਿਰ ਕਿਸਾਨ ਦਾ ਦਿਲ ਹੀ ਜਾਣਦਾ ਉਸ ਟਾਈਮ ਤੇ ਕੀ ਕੁਝ ਬਣਦਾ ਵਾ ਜੀ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜੇ ਹਰ ਸਾਲ ਉਹ ਪਾਣੀ ਦੀ ਆਉਣੇ ਹੁੰਦਾ ਕੁਦਰਤੀ ਆਫਤ ਆਉਂਦੀ ਆ ਆਪ ਹੀ ਮੰਨਦੇ ਕਿ ਕੁਦਰਤੀ ਆਫਤ ਆਉਂਦੀ ਆ ਉਹ ਜਿਹੜੇ ਬਾਨੇ ਬਾਨੇ ਪੱਕਾ ਦੇਣ ਕੀ ਦਿੰਦਾ ਉਹ ਪੱਥਰ ਲਾ ਕੇ ਨੂੰ ਪੱਕਾ ਕੀਤਾ ਜਾਂ ਜਿੰਨਾ ਜਿਦ ਤਰ੍ਹਾਂ ਹਰੀਕੇ ਹਾਈਡ ਦੇ ਅੰਦਰ ਆ ਪੱਕੀਆਂ ਕਰਕੇ ਰਾਸਤਾ ਚ ਪਾਣੀ ਜਾ ਜਾ ਤੇ ਆ ਕੋਈ 10 15 ਕਿਲੋਮੀਟਰ ਦਾ ਪੈਂਦਾ ਹੋਗਾ ਸ਼ਹਿਰੋਂ ਘਾਟੇ ਹੋਏ ਤੇ ਪੱਥਰ ਲਾ ਕੇ ਪੱਕਾ ਕਰਨਾ ਜੀਦਾ ਜਿਹੜਾ ਵਾਰ-ਵਾਰ ਬੰਦ ਰੋੜਾ ਬੰਦ ਪਾਣੀ ਰੋੜਨੇ ਜੀਦਾ ਕੋਈ ਸਰਕਾਰਾਂ ਜਿਹਨਾਂ ਬਣਦੀਆਂ ਵਾਂ ਉਹਦਾਂ ਨੂੰ ਬੜੇ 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 ਦਾਅਵੇ ਕਰਦੀਆਂ ਬਾਅਦਿਆਂ ਤੋਂ ਮੁਕਰ ਹੋ ਜਾਂਦੇ ਪਰ ਆ ਵੈਦਕ ਜੀ ਕੀ ਬਤ ਹੈ ਯੂਨਾਈਟਿਡ ਆਈ ਮੇਰਾ ਨਾਮ ਦਲਜੀਤ ਸਿੰਘ ਮੈਂਬਰ ਪੰਜਾਹ ਪਿੰਡ ਸਭਰਾ ਜਿਹੜੇ ਉਸ ਵਾਕੀ ਜੀ ਆਈਆ ਬਣੇ ਬੈਠੇ ਇਹ ਹੋ ਕਹਾਂ ਜਉ ਮੈਂ ਮੱਤੀ ਸਾਹਿਬ ਨੂੰ ਫੇਰਦੀ ਕਰਦੀ ਆ ਵੀ ਵਰਤਮਾਨ ਪ੍ਰਸ਼ਾਸਨ ਨੂੰ ਕਿਹਾ ਜਾਵੇ ਕਿ ਇਹ ਤੇ ਜੋ ਵੀ ਸਥਿਤੀ ਆ ਸਾਰੀਆਂ ਕੰਧਾਂ ਨੇ ਆਨ ਲੋਕਾਂ ਨੂੰ ਦਿੱਤੀ ਜਾਵੇ ਜਿਹੜੀ ਬੰਧੇ ਘਾ ਲੱਗੀ ਆ ਉਹਦਾ ਕੋਈ ਹੱਲ ਹੋ ਸਵੇ। ਕਾਹਦੇ ਪਤਾ ਕਿ ਕਿ ਕਰਿਆ ਕਰਿਆ। ਤੇ ਕੱਲ ਨੂੰ ਇੱਕ ਮੋਟੇ ਬੰਦੇ ਆਜ ਪਾਣੀ ਦਾ ਕਰ। ਐਕਸ਼ਨ ਸਾਹਿਬ ਕੱਲ੍ਹ ਦੇ ਆਏ ਹੋਏ ਆ। ਇਹ ਬੀ.ਐਲ ਦੀ ਸਹੂਲਤ ਆ ਵੀ ਮਿਲੀ ਆ ਕੱਲ੍ਹ ਦੀ। ਔਰ ਵੀ ਜਿਹੜੀਆਂ ਸਹੂਲਤਾਂ ਸਾਰੀਆਂ ਆਪਾਂ ਪਵਲੇ ਨੂੰ ਭੋਇਆ ਕਰਾਈਆਂ ਜਾਂਦੀਆਂ ਹਨ। ਹਾਂਜੀ ਬਾਬੇ ਸ੍ਰੀ ਹਾਰੀ ਸਾਹਿਬ ਵਾਲਿਆਂ ਲੋਕਾਂ ਦੀ ਬਹੁਤ ਸੇਵਾ ਕੀਤੀ ਜਾ ਰਹੀ ਆ। ਤਰਨਤਾਰਨ ਵਾਲੇ ਸੇਵਾ ਤੋਂ ਵੀ ਲੈ ਆਏ ਆ। ਔਰ ਵੀ ਪਵਲੇ ਨੂੰ ਬੇਨਤੀ ਆਈ ਵਾਦ ਤੋਂ ਵਾਦ ਤੇ ਆਰਮਾ ਮਲਾ ਮਾਰ ਕੇ ਇਹ ਜਿਹੜੀ ਚਾਹ ਲੱਗੀ ਆ ਇਹਦਾ ਵੀ ਹੱਲ ਕੀਤਾ ਜਾਵੇ। ਬਾਜੀ ਜੀ ਤੇ ਪਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਕੀ ਕਰਨਾ ਚਾਹੀਓ ਗਿਆ। ਓਕੇ ਜੀ। ਠੀਕ ਹੈ ਬਪੂ। ਉਹ ਲੂਗਾ। ਹਾਂਜੀ। ਵੀਰ ਜੀ ਇੱਕ ਆਪਾਂ ਨਾ ਪਹਿਲਾ ਵਜਨ ਸੁਣ ਲੈਨੇ ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੇ ਇਹ ਗੱਲ ਵਾਕਈ ਮਹਾਂਪੁਰਖਾਂ ਨੇ ਪ੍ਰਤੱਖ ਕਰਕੇ ਦਿਖਾਤੀ ਆ ਕਿ ਪੰਜਾਬ ਵਸਦਾ ਜਿਹੜਾ ਗੁਰਾਂ ਦੇ ਨਾਂ ਤੇ ਆ ਕੱਲ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਜਦੋਂ ਉਹ ਛਟਾ ਲੱਗੀ ਤੇ ਮਹਾਂਪੁਰਖਾਂ ਨੇ ਉਸੇ ਵੇਲੇ ਸੰਗਤਾਂ ਜਿੰਨੀਆਂ ਵੀ ਹੋਮ ਹੋਮਾ ਕੇ ਪਹੁੰਚੀਆਂ ਮਹਾਂਪੁਰਖ ਲੈ ਕੇ ਸਾਰਾ ਕਈਆਂ ਤੋੜੇ ਹਰ ਇੱਕ ਜੋ ਵੀ ਇੱਥੇ ਪ੍ਰਬੰਧ ਜਿਹੜਾ ਮਹਾਂਪੁਰਖਾਂ ਨੇ ਕੀਤਾ ਤੇ ਇਹ ਬਾਬਾ ਜੀ ਕੱਲ ਜਦੋਂ ਬੰਨ ਟੁੱਟਾ ਤੇ ਇਸ ਜਗ੍ਹਾ ਦੇ ਉੱਤੇ ਬੰਨ ਹੈ ਇੱਥੋਂ ਤੱਕ ਆ ਗਿਆ ਹੈ ਬੰਨ ਇਹ ਸਾਰਾ ਕੱਲ ਹੀ ਕਵਰ ਕੀਤਾ ਗਿਆ ਇਹਨੂੰ ਤੇ ਅੱਜ ਵੀ ਮਹਾਂਪੁਰਖਾਂ ਵੱਲੋਂ ਸਿੰਘ ਭੇਜੇ ਗਏ ਆ ਸ੍ਰੀਮਾਨ ਸੰਤ ਬਾਬਾ ਸੁਖਾ ਸਿੰਘ ਜੀ ਸੰਪਰਦਾਇਕਾਰ ਸੇਵਾ ਸ੍ਰੀ ਹਾਲੀ ਸਾਹਿਬ ਉਹਨਾਂ ਨੂੰ ਕਿਹਾ ਜਾਂਦਾ ਬੰਨਾਂ ਦੇ ਰਖਵਾਲੇ ਮਹਾਂਪੁਰਖਾਂ ਦੀ ਕਿਤਾਬ ਇੱਕ ਲਿਖੀ ਆ ਜੀ ਬੰਨਾਂ ਦੇ ਰਖਵਾਲੇ ਸੱਚ ਹੀ ਬੰਨਾਂ ਦੇ ਰਖਵਾਲੇ ਆ ਕਿਉਂਕਿ ਕੱਲ ਜਿਹੜੇ ਹਾਲਾਤ ਬਣ ਚੁੱਕੇ ਸੀ ਹੋ ਸਕਦਾ ਸੀ ਜੇ ਕੱਲ ਆ ਪਾੜ ਪੈ ਜਾਂਦਾ ਤੇ ਲੱਖਾਂ